ਕੀ ਕਹਿੰਦਾ ਹੁਣ ਉਹ?
ਉਹ ਕਹਿੰਦਾ ਬਈ ਵੀਹ ਹਜ਼ਾਰ ਦਾ ਦਊਂਗਾ, ਉੱਨੀ ਦਾ ਲੈ ਜਾਓ।
ਜ਼ਿਆਦਾ ਉਹਦੇ।
ਜ਼ਿਆਦਾ ਨਹੀਂ।
ਜ਼ਿਆਦਾ।
ਮੈਂ ਫਿਰ ਦੂਏ ਲੋਟ ਭੱਜ ਲਿਆ, ਆਪਣੇ ਵਾਲੇ ਕੰਮਾਂ 'ਚ ਆ ਗਿਆ।
ਹੂੰ।
ਲੈ ਲੈ ਬਾਰਾਂ, ਲੈ ਲੈ ਤੇਰਾਂ, ਲੈ ਲੈ ਚੌਦਾਂ, ਲੈ ਲੈ ਪੰਦਰਾਂ। ਕਹਿੰਦਾ ਲਿਆ ਫੜਾ।
ਹਾਂ, ਠੀਕ ਹੈ, ਫਿਰ ਭੱਜਣਾ ਹੀ ਹੈ।
ਐਨੇ ਇਹ ਭੱਜ ਗਿਆ, ਕਹਿੰਦਾ ਮੈਂ ਨਹੀਂ ਲੈਂਦਾ। ਇਹ ਭੱਜ ਗਿਆ, ਕਹਿੰਦਾ ਮੈਂ ਨਹੀਂ ਲੈਂਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਜੇ ਤਾਂ ਹੁੰਦਾ ਹੁਸ਼ਿਆਰ ਵੀ ਰਾਜੂ ਨੂੰ ਭੱਜਣ ਨਾ ਦੇ, ਅਗਲਾ ਤਾਂ ਭੱਜ ਗਿਆ।
ਕਹਿੰਦਾ ਸੀ ਵੀ ਆ ਜਾ ਬਈ।
ਨਹੀਂ, ਮੈਂ ਤਾਂ ਲੈਣਾ ਨਹੀਂ, ਮੈਂ ਕਿੰਨੇ ਕੁ ਲਊਂਗਾ?
ਹੈ ਜੀ।
ਤੂੰ ਜਦ ਤੇਰਾਂ ਤੇ ਸੂਈ ਆ ਗਈ ਤੇ ਉਹਦੀ ਐ ਜੇ ਹੱਥ ਦਾ ਫੜਨ ਲੱਗ ਜਾਂਦਾ ਮੇਰਾ। ਮੈਂ ਸਾਢੇ ਤੇਰਾਂ ਤੂੰ ਨਾ ਚੌਦਾਂ ਚ ਤੇਰਾ ਮਿੰਟ ਚ ਵੇਚ ਦਿੰਦਾ। ਜਿਹੜਾ ਲੈਣ ਦਾ ਪਤਾ ਉਹਨੂੰ ਵੀ ਨਹੀਂ। ਆਲਾ ਮੇਥੋਂ ਔਰ ਮਿੱਠੂ ਤੋਂ ਹੀ ਡਰ ਕੇ ਭੱਜ ਜਾਂਦਾ ਹੈ। ਕਹਿੰਦੇ ਕੁਛ ਨਹੀਂ ਅਸੀਂ ਕਿਸੇ ਨੂੰ, ਅਸੀਂ ਤਾਂ ਇੱਕ ਦਸ ਦਸ ਪੈਸਿਆਂ ਨਾਲ ਵਿਰ ਜਾਣੇ ਆ।
ਬਾਈ ਜਦੋਂ ਤੈਨੂੰ ਤੇਰਾ ਨਾ ਦੀਗਾ ਤੂੰ ਬਾਂਹ ਐ ਐ
ਤਾਂ ਉਹਦੀ ਸਾਡੀ ਬਾਂਹ ਜੀ ਖਿੱਚਣੀ ਦੀ ਵੀ ਉਰੇ ਆ ਬਾਈ ਰਾਜੂ, ਉਰੇ ਆ, ਸਾਡੇ ਕੰਨ 'ਚ ਕੋਈ ਗੱਲ ਪਾਉਂਦਾ, ਸਾਡੇ ਕੰਨ 'ਚ ਕੋਈ ਗੱਲ ਪਾਉਂਦਾ ਤੂੰ ਵੀ ਉਰੇ ਆ ਵੀ ਬਾਈ ਰਾਜੂ ਭੱਜਣਾ।
ਹੋ ਜਾਂਦੀ ਗੱਲ।